ਇੱਥੋਂ ਪੁਲਿਸ ਨੇ ਡੋਨੇਟ ਕੀਤਾ ਹੈ, ਉਸ ਸਮੇਂ ਕੀ ਟਾਈਮ ਸੀਗਾ ਲਗਭਗ ਦਰਮਿਆਨੀ ਰਾਤ ਲਈ ਪਰਸੋਂ ਦਾ, ਔਰ ਕੀ ਸਿਚੁਏਸ਼ਨ ਬਣੀ ਜਿਹੜੀ ਉਸ
ਹਾਂਜੀ, ਪੌਣੇ ਕੁ ਤਿੰਨ ਵਜੇ ਦਾ ਟਾਈਮ ਸੀਗਾ ਜੀ।
ਹੂੰ
ਬਾਰਾਂ ਕੁ ਵਜੇ ਤਾਂ ਪਹਿਲਾਂ ਮੀਟਿੰਗ ਕਰਕੇ ਸਾਰੇ ਫੋਰਮ ਪ੍ਰਧਾਨ ਸੀਗੇ ਜਿੰਨੇ ਵੀ ਸੀਗੇ ਸਾਰੇ ਇੱਥੇ ਬੈਠੇ ਸੀ, ਇਸ ਕਮਰੇ 'ਚ ਮੀਟਿੰਗ ਕਰਦੇ ਸੀਗੇ।
ਅਹ ਮੈਂ ਤੁਹਾਡਾ ਦੁਬਾਰਾ ਨਾਮ ਪੁੱਛਣਾ ਚਾਹਾਂਗਾ।
ਮੇਰਾ ਬਲਾਕ, ਮੈਂ ਕਾਕਾ ਚਹਿਲ ਬਲਾਕ ਪ੍ਰਧਾਨ ਅਰਨੀ ਵਾਲਾ ਜੀ।
ਅਰਨੀ ਵਾਲਾ। ਸੋ ਚਹਿਲ ਸਾਹਿਬ, ਜਿਹੜੀ ਇਹ ਸਿਚੁਏਸ਼ਨ ਬਣੀ ਔਰ ਇਹ ਜਿਹੜਾ ਤੁਹਾਡੇ ਸਾਹਮਣੇ ਤੋੜਿਆ ਗਿਆ ਇਹ,
ਸਾਹਮਣੇ ਤੋੜਿਆ ਗਿਆ। ਪਹਿਲਾਂ ਅਸੀਂ ਇੱਥੇ ਬੈਠੇ ਸੀਗੇ, ਸਾਹਮਣੇ ਤਿੰਨ ਜਣੇ ਸੀਗੇ, ਦੋ ਜਣਾ ਤਾਂ ਉੱਥੇ ਬੈਠ ਗਏ, ਉਸ ਤੋਂ ਬਾਅਦ ਮੈਂ ਇੱਥੇ ਆ ਕੇ ਬੈਠ ਗਏ। ਤੇ ਜਦੋਂ ਪੌ ਤਕਰੀਬਨ ਢਾਈ ਤੋਂ ਢਾਈ ਸੌ ਬੰਦਾ ਸੀਗਾ ਪੁਲਿਸ ਦਾ, ਚਾਰ ਚੁਫੇਰਾ।
ਔਰ ਕਿੰਨੀ ਕੁ ਪੁਲਿਸ ਸੀਗੀ? ਸਾਰਾ ਸਾਰਾ ਆਫੀਸਰ ਸੀ ਤਬਕਾ ਜਾਂ ਮੰਨ ਲਓ ਥੱਲੇ ਸੰਤਰੀ ਤੱਕ ਵੀ ਸੀ?
ਨਹੀਂ, ਇੰਨਾ ਹਨੇਰਾ ਸੀਗਾ, ਕੋਈ ਸਿਆਣ ਨਹੀਂ ਆਏਗੀ।
ਸਮਝ, ਮਤਲਬ ਤਾਦਾਦ ਬਹੁਤ ਜ਼ਿਆਦਾ ਸੀ।
ਹਾਂਜੀ, ਤੇ ਬਹੁਤ ਜ਼ਿਆਦਾ ਸੀ, ਮਗਰ ਬਹੁਤ ਖੜੇ ਸੀਗੇ ਇੱਥੇ।
ਕਿੰਨਾ ਕੁ ਟਾਈਮ ਦੇ ਵਿੱਚ ਜਿਹੜਾ ਲੈ ਗਏ ਉਹ ਡੱਲੇਵਾਲ ਸਾਹਿਬ ਨੂੰ?
ਉਹ ਤਕਰੀਬਨ ਹੀ ਢਾਈ ਤਿੰਨ ਮਿੰਟ ਚਾਰ ਲਾਏ ਉਹਨੇ ਵੱਧ ਤੋਂ ਵੱਧ।
ਚਾਰ ਮਿੰਟਾਂ ਦੇ ਵਿੱਚ ਉਹ ਤੋੜ ਤੋੜ ਕੇ ਨੈਸ- ਕੱਪੜੇ ਵੀ ਨਹੀਂ ਪਾਉਣ ਦਿੱਤੇ ਉਹਨਾਂ ਨੂੰ।
ਕੱਪੜੇ ਕੱਲਾ ਪਰਨਾ ਬੰਨਿਆ ਸੀਗਾ ਤੇ ਕਮੀਜ਼ ਪਾਇਆ ਸੀ ਤੇ ਕਛਹਿਰਾ ਪਾਇਆ ਸੀਗਾ ਜੀ, ਬੂਟ ਤੱਕ ਵੀ ਨਹੀਂ ਪਾਉਣ ਦਿੱਤੇ ਗਏ।
ਔਰ ਜਿਹੜੇ ਬਾਕੀ ਇੱਥੇ ਆਪਣੇ ਡਟੇ ਸੀ ਆਪਣੇ ਕਿਸਾਨ ਆਗੂ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਸਮਾਂ ਨਹੀਂ ਲੱਗਿਆ, ਮਤਲਬ ਕਿਤੇ ਨਾ ਕਿਤੇ
ਮਨੇ ਪਤਾ ਹੀ ਨਹੀਂ ਸੀ ਨਾ, ਇੰਨੇ ਤਾਂ ਹੈ ਹੀ ਨਹੀਂ ਸੀਗਾ।
ਇਹਨਾਂ ਜਾਣ ਨਹੀਂ ਸਕੇ ਵੈਸੇ।
ਇੱਕ ਦਿਨ ਪਹਿਲਾਂ ਤਾਂ ਉਹ ਮੰਨ ਲਓ ਫਰੀਦਕੋਟੋਂ ਆਉਂਦੇ ਸ਼ਾਮ ਨੂੰ ਚਾਰ ਕੁ ਵਜੇ, ਜੇ ਉਹਨਾਂ ਨੂੰ ਇੰਨਾ ਹੀ ਖਤਰਾ ਹੁੰਦਾ ਵੀ ਮੈਨੂੰ ਚੱਕਣਗੇ ਜਾਂ ਕੁਝ ਕਰਨਗੇ ਤਾਂ ਉਹ
ਹੂੰ ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਬਹੁਤ ਵੱਡੀ ਧੱਕੇਸ਼ਾਹੀ ਹੋਈ ਹੈ,
ਬਹੁਤ ਜ਼ਿਆਦਾ ਸਾਨੂੰ ਵੀ ਕਹਿੰਦੇ ਸੀ ਕਿ ਤੁਸੀਂ ਕਿਉਂ ਬੈਠੇ ਪੈ ਜਾਓ, ਕੋਈ ਇਹੋ ਜਿਹੀ ਗੱਲ ਹੈ ਨਹੀਂ, ਆਪਾਂ ਨੂੰ ਕੋਈ ਹੈ ਹੀ ਨਹੀਂਗਾ, ਪੰਜਾਬ ਸਰਕਾਰ ਤੋਂ ਡਰ ਹੀ ਕੋਈ ਨਹੀਂ ਵੀ ਆਪਾਂ ਨੂੰ ਚੱਕਣਗੇ।
ਕੋਈ ਆਪਾਂ ਨੂੰ ਚੱਕਣਗੇ। ਸੋ ਬਜ਼ੁਰਗੋ, ਅਹ ਕੀ ਨਾਮ ਹੈ ਆਪ ਜੀ ਦਾ?
ਹਾਂਜੀ,
ਗੁਰਦੀਪ ਸਿੰਘ ਜੀ,
ਗੁਰਦੀਪ ਸਿੰਘ ਜੀ, ਅਹ, ਅਹ, ਕਿੱਥੋਂ ਤੁਸੀਂ ਬਿਲੋਂਗ ਕਰਦੇ?
ਫਰੀਦਕੋਟ ਤੋਂ ਜੀ।
ਫਰੀਦਕੋਟ ਤੋਂ। ਤੁਸੀਂ ਮੇਰੇ ਖਿਆਲ ਨੌ ਸਾਢੇ ਨੌ ਮਹੀਨੇ ਤੋਂ ਇੱਥੇ, ਔਰ ਜਿੱਦਣ ਇਹ ਪਰਸੋਂ ਰਾਤ ਦੀ ਦਰਮਿਆਨੀ ਰਾਤ ਅਹ, ਕਹਿ ਲਓ, ਕੱਲ੍ਹ ਦੀ ਕਹਿ ਲਓ, ਪਰਸੋਂ ਦੀ ਕਹਿ ਲਓ, ਜਦੋਂ ਇਹ ਹੋਇਆ ਹਾਦਸਾ, ਕੀ ਲੱਗਦਾ ਐਦਾਂ ਤਾਂ ਕਦੀ ਕ੍ਰਿਮੀਨਲ ਵੀ ਨਹੀਂ ਕਰਦੀ ਸਰਕਾਰ ਜਿੱਦਾਂ
ਹਾਂਜੀ ਹਾਂਜੀ। ਨਹੀਂ ਕਰਦੀ ਸੀ, ਇਹਨੇ ਬਹੁਤ ਧੱਕਾ ਕੀਤਾ ਜੀ, ਬਹੁਤ ਧੱਕਾ।
ਧੱਕਾ ਕੀਤਾ ਨਾ? ਕੀ ਲੱਗਦਾ ਨਹੀਂ ਅਸੀਂ ਕਿਤੇ ਨਾ ਕਿਤੇ ਇਹ ਆਪ ਦੀ ਸਰਕਾਰ ਨੂੰ ਲਿਆ ਕੇ ਠੱਗੇ ਨਹੀਂ ਹੋਏ?
ਛੱਡੇ ਕੁਛ ਨਹੀਂ ਇਹਨਾਂ ਨੇ। ਆਹ ਮੈਂ ਸੀ ਆਪ ਮੁੰਡਾ, ਇਹ ਬ- ਮੂੰਹ ਬੰਨ੍ਹ ਇਹਨਾਂ ਦੇ, ਇੱਕ ਮੇਰਾ ਚਾਚਾ ਸੀ ਵਿੱਚ, ਉਹਨੇ ਮੂੰਹ ਬੰਨ੍ਹ ਕੇ ਤੇ ਉਹ ਭੱਜ ਗਿਆ, ਭੱਜੋ ਕੇ ਉੱਥੇ ਫੜ ਕੇ ਲਿਆਂਦਾ।
ਵੀ ਲੱਗਦਾ ਨਹੀਂ ਸਾਡੇ ਨਾਲ ਕਿਤੇ ਨਾ ਕਿਤੇ ਧੋਖਾ ਹੋ ਗਿਆ ਵੀ ਜਿਹੜੀ।
ਪਰਿਵਾਰ ਨਾਲ ਵੀ ਗੱਲ ਕਰਵਾਉਂਗਾ। ਅਸੀਂ ਆਖਿਆ ਵੀ ਨਹੀਂ, ਪਹਿਲਾਂ ਡੱਲੇਵਾਲ ਸਾਹਿਬ ਨਾਲ ਗੱਲ ਕਰਵਾਓ। ਆਪਣੀ ਸਾਢੇ ਕੁ ਨੌ ਵਜੇ ਡੱਲੇਵਾਲ ਸਾਹਿਬ ਨਾਲ ਗੱਲ ਹੋਈ।
ਲਵਜੀਤ ਕਿੱਥੇ ਹੈ?
ਉਹਨਾਂ ਨੇ ਕਿਹਾ ਵੀ ਠੀਕ ਠਾਕ ਆ। ਮੈਂ ਮੈਂ ਵਾਰ-ਵਾਰ ਸ਼ੁਰੂ ਕਰਤਾ। ਮੈਂ ਪ੍ਰਧਾਨ ਜੀ ਨੂੰ ਕਿਹਾ ਵੀ ਪ੍ਰਧਾਨ ਜੀ, ਜਿਹੜੀ ਆਪਣੀ ਸਥਿਤੀ ਤੀਹ ਦਿਨਾਂ ਨੂੰ ਬਣਨੀ ਸੀ, ਪੱਚੀ ਦਿਨਾਂ ਨੂੰ ਬਣਨੀ ਸੀ, ਉਹ ਅੱਜ ਛੱਬੀ ਨੂੰ ਬਣ ਗਈ ਹੈ। ਤੇ ਤੁਹਾਡੇ ਵੱਲੋਂ ਹਾਂ ਮੈਸੇਜ ਹੈ ਤਾਂ ਸਾਡੇ ਵੱਲੋਂ ਮੈਸੇਜ ਇੱਕ ਹੋਰ ਤਿਆਰ ਕਰ ਲਓ, ਪਾਣੀ ਵੀ ਬੰਦ ਕਰ ਦਿਓ। ਕਹਿੰਦਾ ਵੀ ਠੀਕ ਹੈ। ਜਿੰਨਾ ਚਿਰ ਡੱਲੇਵਾਲ ਸਾਹਿਬ ਨੂੰ ਪੁਲਿਸ ਆਪਦੇ ਕਬਜ਼ੇ 'ਚ ਰੱਖੂਗੀ, ਆਪਾਂ ਨੂੰ ਵਿਸ਼ਵਾਸ ਦਿੱਤਾ ਉਹਨਾਂ ਨੇ ਕਿ ਨਾ ਮੈਂ ਪਾਣੀ, ਨਾ ਚਾਹ, ਨਾ ਰੋਟੀ, ਨਾ ਡਬਲ ਰੋਟੀ, ਕੁਝ ਨਹੀਂ ਖਾਊਂਗਾ ਇਹਨਾਂ ਦਾ। ਤਾਂ ਭਰਾਵੋ, ਉਸ ਵਿਸ਼ਵਾਸ ਤੇ ਆਪਾਂ ਕਾਇਮ ਹੈ ਤਾਂ, ਪਰ ਇਹਨਾਂ ਨੇ ਜੋ ਕਿਹਾ, ਅਸੀਂ ਉਹ ਨੌਜਵਾਨ ਭੇਜਿਆ ਸਾਡਾ, ਉਹਨਾਂ ਦਾ ਸਮਾਨ ਦਿੱਤਾ ਕਿ ਡੱਲੇਵਾਲ ਸਾਹਿਬ ਕੋਲੇ ਜਾਣਗੇ। ਅੱਜ ਭਰਾਵੋ ਮੋਬਾਈਲ ਵੀ ਗਾਇਬ, ਉਹ ਬਟੂਆ ਵੀ ਗਾਇਬ, ਉਹਨਾਂ ਦਾ ਸਮਾਨ ਵੀ ਗਾਇਬ। ਤੇ ਜਿਹੜੇ ਅਧਿਕਾਰੀ ਨੇ ਸਾਡੇ ਨਾਲ ਗੱਲ ਕੀਤੀ ਸੀ, ਉਹ ਕਹਿੰਦਾ ਜੀ ਮੈਂ ਬੇਵੱਸ ਹਾਂ, ਉਤਲੇ ਅਧਿਕਾਰੀਆਂ ਨੇ ਰੋਕ ਲਿਆ, ਮਨਾ ਕਰਤਾ ਵੀ ਡੱਲੇਵਾਲ ਸਾਹਿਬ ਦਾ ਸਮਾਨ ਨਹੀਂ ਦੇਣਾ, ਡੱਲੇਵਾਲ ਨਾਲ ਗੱਲਬਾਤ ਨਹੀਂ ਕਰਨੀ। ਹੁਣ ਦੱਸਿਓ, ਉੱਚ ਅਧਿਕਾਰੀ ਬੈਠੇ ਨੇ ਇੱਧਰ, ਕਿੰਨਾ ਕੁ ਚਿਰ ਸਾਡੀ ਫੋਰਸ ਤੁਹਾਡੇ ਤੇ ਵਿਸ਼ਵਾਸ ਕਰੂਗੀ? ਕਿੰਨਾ ਕੁ ਚਿਰ ਕਰੂਗੀ? ਤੁਸੀਂ ਵਿਸ਼ਵਾਸ ਕੀਤਾ, ਡੱਲੇਵਾਲ ਸਾਹਿਬ ਨੂੰ ਲੈ ਕੇ ਚੱਕ ਕੇ, ਤਾਕਤ ਹੈ ਤੁਹਾਡੇ ਕੋਲੇ, ਸਰਕਾਰ ਸਭ ਕੁਝ ਕਰ ਸਕਦੀ ਹੈ, ਗੋਲੀ ਚਲਾ ਸਕਦੀ ਹੈ, ਸਾਡੀਆਂ ਲੱਤਾਂ ਬਾਹਾਂ ਤੋੜ ਸਕਦੀ ਹੈ, ਪਰ ਥੋੜਾ ਜਿਹਾ ਦੱਸ ਕੇ ਤਾਂ ਤੋੜੋ, ਪਤਾ ਲੱਗ ਜੇ ਸਾਡੀ ਫੋਰਸ ਦਾ ਵੀ ਤੁਹਾਨੂੰ। ਮਾੜਾ ਜਿਹਾ ਦੱਸੋ, ਤਾਕਤ ਹੈ ਤੁਹਾਡੇ ਕੋਲੇ, ਅਸੀਂ ਮੰਨਦੇ ਹਾਂ, ਔਰ ਸਾਡੇ ਲੋਕਾਂ ਦੀ ਤਾਕਤ ਤੁਹਾਡੇ ਹੱਥ 'ਚ ਫੜਾਈ ਹੈ। ਤੁਸੀਂ ਤਾਕਤ ਵਰਤਦੇ ਹੋ ਸਾਡੇ ਖਿਲਾਫ, ਅਸੀਂ ਤਾਕਤ ਵਰਤਦੇ ਹਾਂ ਲੋਕਾਂ ਦੀਆਂ ਮੰਗਾਂ ਮਨਾਉਣ ਵਾਸਤੇ। ਪਰ ਵਰਤ ਲਿਓ ਜੋ ਪਹਿਲਾਂ ਸਰਕਾਰਾਂ ਸਾਡੇ ਦੇ ਖਿਲਾਫ ਵਰਤਦੀਆਂ ਸੀ, ਭਾਵੇਂ ਉਹ ਕਾਂਗਰਸ ਨੇ ਸਾਡੀਆਂ ਮਾਨਸਾ ਜ਼ਿਲ੍ਹੇ ਦੇ ਵਿੱਚ ਲੱਤਾਂ ਤੋੜੀਆਂ ਸੀ, ਟਰੈਕਟਰ ਭੰਨੇ ਸੀ, ਅੱਜ ਕੈਪਟਨ ਵਰਗੇ ਦਿਸ ਨਹੀਂ ਰਹੇ। ਤਾਂ ਉਸ ਤੋਂ ਬਾਅਦ ਲੋਕਾਂ ਨੂੰ ਲੱਗਿਆ ਕਿ ਕਾਂਗਰਸ ਬਹੁਤ ਮਾੜੀ ਹੈ, ਅਕਾਲੀ ਪਾਰਟੀ ਸਾਡੀ ਪਾਰਟੀ ਹੈ, ਉਹਨਾਂ ਨੇ ਸਾਡੀਆਂ ਲੱਤਾਂ ਤੋੜੀਆਂ, ਅੱਜ ਦੋ ਨਹੀਂ ਮਿਲਦੇ। ਆ ਤੀਜਾ ਜਿਹੜਾ ਕਹਿੰਦੇ ਇਨਕਲਾਬੀ ਹੈ ਭਗਵੰਤ ਮਾਨ, ਅੱਜ ਕਹਿੰਦਾ ਮੇਰਾ ਕੋਈ ਰੋਲ ਨਹੀਂ, ਇਹ ਕੇਂਦਰ ਸਰਕਾਰ ਨਾਲ ਮੰਗਾਂ। ਅਸੀਂ ਵੀ ਮੰਨਦੇ ਹਾਂ ਕਿ ਕੇਂਦਰ ਸਰਕਾਰ ਨਾਲ ਸਾਡੀਆਂ ਮੰਗਾਂ ਨੇ, ਸਾਡਾ ਸਟੇਟ ਸਰਕਾਰ ਨਾਲ ਕੋਈ ਰੌਲਾ ਨਹੀਂ, ਹਰਿਆਣਾ ਸਰਕਾਰ ਨਾਲ ਕੋਈ ਰੌਲਾ ਨਹੀਂ। ਹਰਿਆਣਾ ਸਰਕਾਰ ਨਾਲ ਇੱਕ ਇਸ਼ੂ ਤੇ ਰੌਲਾ ਹੈ, ਜਿਹੜਾ ਸ਼ੁਭਕਰਨ ਸਾਡਾ ਗੋਲੀ ਨਾਲ ਮਾਰਿਆ, ਪਰ ਸਾਡੀਆਂ ਮੰਗਾਂ ਕੇਂਦਰ ਨਾਲ ਹੈ। ਤੇ ਭਾਈ ਸਾਹਿਬ, ਜੇ ਤੇਰੇ ਨਾਲ ਸਾਡਾ ਕੋਈ ਰੌਲਾ ਨਹੀਂ, ਡੱਲੇਵਾਲ ਸਾਹਿਬ ਨੂੰ ਲੁਧਿਆਣੇ ਕਾਹਦੇ ਵਾਸਤੇ ਰੱਖਿਆ? ਫੋਰਸ ਤੇਰੀ ਲੱਗੀ ਹੈ, ਕੇਂਦਰ ਦੀ ਨਹੀਂ ਲੱਗੀ। ਰੌਲਾ ਤੇਰੇ ਨਾਲ ਵੀ ਹੈ, ਵਰਤ ਲੈ, ਤੇਰੇ ਕੋਲ ਤਾਕਤ ਹੈ। ਤਾਂ ਸਾਡੇ ਲੋਕਾਂ ਨੇ ਦੁਖੀ ਹੋ ਕੇ ਤੈਨੂੰ ਤਾਕਤ ਦਿੱਤੀ ਹੈ, ਤੇ ਕਿਤੇ ਇਹੋ ਜਿਹਾ ਸਮਾਂ ਨਾ ਆਵੇ ਉਹਨਾਂ ਦੇ ਤਾਂ ਦੋ ਨਹੀਂ ਰਹੇ, ਤੇਰਾ ਇੱਕ ਵੀ ਨਾ ਬਣੇਗਾ। ਹਰ ਤੂੰ ਦੇਖ ਲਈ ਤਾਕਤ ਕਿਸਾਨਾਂ ਦੇ ਖਿਲਾਫ। ਤਾਂ ਇਸ ਕਰਕੇ ਕਿ ਸਾਡੇ ਹਮੇਸ਼ਾ ਵਿਸ਼ਵਾਸ ਕਰਨਾ ਪੈਂਦਾ, ਹੁਣ ਵੀ ਕਰਾਂਗੇ।
ਠੀਕ ਹੈ, ਤੂੰ ਦੱਸ ਜਰਾ।
ਵਿਸ਼ਵਾਸ ਤੋਂ ਬਗੈਰ ਅਸੀਂ ਤਾਂ ਲੋਕਾਂ ਦੀ ਲੜਾਈ ਲੜਦੇ ਹਾਂ, ਮੰਗਾਂ ਲਾਗੂ ਕਰਵਾਉਣੀਆਂ ਨੇ। ਭਾਵੇਂ ਬੀਜੇਪੀ ਸੌ ਪਰਸੈਂਟ ਸਾਡੇ ਖਿਲਾਫ ਹੈ, ਪਰ ਉਹ ਪ੍ਰਧਾਨ ਮੰਤਰੀ ਦੇਸ਼ ਦਾ, ਸਾਡਾ ਵੀ ਹੈ। ਪ੍ਰਧਾਨ ਮੰਤਰੀ ਦਾ ਫਰਜ਼ ਬਣਦਾ, ਉਹਦੇ ਦੇਸ਼ ਦੇ ਲੋਕ ਸੜਕਾਂ ਤੇ ਬੈਠੇ ਨੇ, ਉਹਦੇ ਨਾਲ ਸੰਬੰਧਿਤ ਮੰਗਾਂ ਨੇ, ਲਾਗੂ ਕਰੇ। ਪਰ ਸਾਡਾ ਪ੍ਰਧਾਨ ਮੰਤਰੀ ਸਾਰੇ ਦੇਸ਼ ਦਾ ਆ, ਮੁੱਖ ਮੰਤਰੀ ਸਾਰੇ ਪੰਜਾਬ ਦਾ। ਸਾਡੇ ਮੁੱਖ ਮੰਤਰੀ ਅਸੀਂ ਬਣਾਏ ਨੇ, ਪ੍ਰਧਾਨ ਮੰਤਰੀ ਅਸੀਂ ਬਣਾਏ ਨੇ, ਉਹਨਾਂ ਦਾ ਵੀ ਫਰਜ਼ ਬਣਦਾ ਕਿ ਆਹ ਸਾਡੇ ਲੋਕ ਸੜਕਾਂ ਤੇ ਬੈਠੇ ਨੇ, ਆ ਸੜਕਾਂ ਤੇ ਰੋਲ ਰਹੇ ਨੇ। ਤੁਸੀਂ ਜਿਹੜੀ ਤਾਕਤ ਸਾਡੇ ਖਿਲਾਫ ਵਰਤ ਰਹੇ ਹੋ, ਇਹ ਤਾਕਤ ਕਿਹਦੇ ਖਿਲਾਫ ਵਰਤਣੀ ਚਾਹੀਦੀ ਸੀ? ਉਹ ਅਡਾਨੀ ਅੰਬਾਨੀ ਦੇ ਜਿਹਦੀ ਤੁਸੀਂ ਰੱਖਿਆ ਕਰਨ ਚੱਲੇ ਹੋ ਅਮਰੀਕਾ ਕੰਨੀ ਨੂੰ, ਉਹਨਾਂ ਦੀ ਕਰ ਰਹੇ ਹੋ, ਆ ਲੋਕਾਂ ਦੀ ਨਹੀਂ ਕਰ ਰਹੇ। ਆ ਲੋਕਾਂ ਨੂੰ ਤਾਂ ਜ਼ਮੀਨ ਤੋਂ ਵਿਹਲੇ ਹੋ ਕੇ ਮਜ਼ਦੂਰ ਬਣਾਉਣ ਚੱਲੇ ਹੋ। ਮੈਂ ਇਸ ਕਰਕੇ ਤੁਹਾਨੂੰ ਅਪੀਲ ਵੀ ਕੀਤੀ ਹੈ, ਚੇਤਾਵਨੀ ਵੀ ਹੈ, ਭੁਲੇਖੇ 'ਚ ਨਾ ਰਹਿ ਜਾਓ। ਸਾਡੇ ਵਰਕਰਾਂ 'ਚ ਜੋਸ਼ ਹੈ, ਜੇ ਪੁਲਿਸ ਆਏ ਲੈ ਕੇ ਆਉਂਗੇ ਤਾਂ ਬਾਕੀ ਰੋਕਿਆ ਜਾਊਗਾ, ਪਰ ਤੁਸੀਂ ਜਾਬਤੇ 'ਚ ਰਹਿਣਾ ਭਰਾਵੋ, ਸ਼ਾਂਤਮਈ ਰਹਿ ਕੇ। ਡੱਲੇਵਾਲ ਸਾਹਿਬ ਇੱਕ ਕਹਿੰਦਾ ਹੁੰਦਾ ਸੀ ਕਿ ਜੇ ਮੋਰਚਾ ਜਿੱਤਣਾ ਹੈ ਸ਼ਾਂਤਮਈ ਰਹਿ ਕੇ, ਮਾਰ ਲੈਣ ਦੇ ਉਹਨਾਂ ਨੂੰ, ਕੁੱਟ ਲੈਣ ਦੇ, ਤਾਕਤ ਇਹਨਾਂ ਕੋਲੇ, ਪਰ ਸਾਡੇ ਤਾਂ ਗੁਰੂਆਂ ਨੇ ਕਿਹਾ ਜ਼ਬਰ ਸਬਰ ਦੇ ਨਾਲ ਸਹਾਂਗੇ। ਜੇ ਮੋਰਚਾ ਜਿੱਤਣਾ ਹੈ, ਗੁੱਸਾ ਸਾਨੂੰ ਵੀ ਬੜਾ ਆਉਂਦਾ ਹੈ, ਜੀ ਸਾਡਾ ਵੀ ਕਰਦਾ ਹੁੰਦਾ ਕਿ ਅਸੀਂ ਵੀ ਇਨਸਾਨ ਆ, ਉਹ ਵੀ ਇਨਸਾਨ ਹੈ, ਉਹ ਉਹਨਾਂ ਦੇ ਹੱਥ 'ਚ ਵੀ ਸੋਟੀ ਹੈ, ਸਾਡੇ ਵੀ ਹੈ, ਪਰ ਨਹੀਂ, ਸਾਡੇ ਨੇਤਾ ਨੇ, ਸਾਡੇ ਆਗੂ ਨੇ ਸਾਨੂੰ ਇਹ ਨਹੀਂ ਸਿਖਾਇਆ ਕਿ ਲੜਨਾ ਹੈ, ਸਾਡੇ ਆਗੂ ਨੇ ਸਿਖਾਇਆ ਕਿ ਮੋਰਚਾ ਜਿੱਤਣਾ ਹੈ। ਅਸੀਂ ਉਹਦੀ ਸਿਹਤ ਤੇ ਪੂਰੇ ਭਾਰਤ ਦੇ ਕਿਸਾਨ, ਅੱਜ ਇਕੱਲੇ ਪੰਜਾਬ ਦੇ ਲੋਕਾਂ ਦਾ ਦਿਲ ਨਹੀਂ ਦੁਖੀ, ਜਿੰਨੇ ਸਾਨੂੰ ਮੈਸੇਜ ਆ ਰਹੇ ਨੇ ਕਰਨਾਟਕਾ, ਤਾਮਿਲਨਾਡੂ, ਯੂਪੀ, ਮਹਾਰਾਸ਼ਟਰ ਦੇ ਕਿ ਡੱਲੇਵਾਲ ਸਾਹਿਬ ਪੁਲਿਸ ਦੀ ਹਿਰਾਸਤ 'ਚ ਹੈ, ਯਾਰ ਮੌਕਾ ਦਿਓ ਸਾਨੂੰ, ਪ੍ਰੋਗਰਾਮ ਦਿਓ। ਤੁਹਾਡੇ ਨਾਲੋਂ ਪੂਰੇ ਭਾਰਤ ਦੇ ਸਟੇਟਾਂ ਦੇ ਕਿਸਾਨ ਡੱਲੇਵਾਲ ਸਾਹਿਬ ਤੋਂ ਜਾਣੂ ਨੇ। ਜਿੰਨਾ ਸਮਾਂ ਉਹਨੇ ਪੰਜਾਬ 'ਚ ਲਾਇਆ, ਓਨਾ ਸਮਾਂ ਹਰਿਆਣਾ 'ਚ ਵੀ ਲਾਇਆ, ਓਨਾ ਸਮਾਂ ਯੂਪੀ 'ਚ ਵੀ ਲਾਇਆ, ਓਨਾ ਸਮਾਂ ਰਾਜਸਥਾਨ ਲਾਇਆ, ਕਰਨਾਟਕਾ, ਤਾਮਿਲਨਾਡੂ, ਮੱਧ ਪ੍ਰਦੇਸ਼ ਦੇ ਵਿੱਚ ਮੀਟਿੰਗਾਂ ਕੀਤੀਆਂ ਨੇ ਡੱਲੇਵਾਲ ਸਾਹਿਬ ਨਾਲ। ਤੇ ਡੱਲੇਵਾਲ ਸਾਹਿਬ ਨੇ ਜੇ ਆ ਕਿਸਾਨੀ ਬਚਾਉਣ ਲਈ ਆਹ ਕਦਮ ਚੁੱਕਿਆ ਤਾਂ ਸਰਕਾਰ ਹਿੱਲੀ ਹੈ। ਇਸ ਕਰਕੇ ਮੈਂ ਅਪੀਲ ਤੁਹਾਨੂੰ ਕਰਦਾ ਸਾਰਿਆਂ ਨੂੰ ਕਿ ਜਾਬਤੇ 'ਚ ਰਹਿ ਕੇ, ਸ਼ਾਂਤਮਈ ਰਹਿ ਕੇ, ਜਿੰਨਾ ਚਿਰ ਸੋਨੂੰ ਸਾਡੇ ਆਗੂ ਕੋਈ ਗੱਲ ਨਹੀਂ ਕਰਦੇ, ਹਰਕਤ 'ਚ ਨਹੀਂ ਆਉਣਾ ਤੁਸੀਂ। ਕੋਈ ਵੀ ਆ ਜੇ, ਹਰਕਤ 'ਚ ਨਹੀਂ ਆਉਣਾ, ਜਾਬਤੇ 'ਚ ਰਹਿਣਾ ਜ਼ਰੂਰੀ ਹੈ। ਤਾਂ ਇੰਨੀ ਮੇਰੀ ਅਪੀਲ ਡੱਲੇਵਾਲ ਸਾਹਿਬ ਵੱਲੋਂ, ਸੁਖਜੀਤ ਵੱਲੋਂ ਕਿ ਏਡਾ ਵੱਡਾ ਕਦਮ ਇਹਨਾਂ ਨੇ ਚੁੱਕਿਆ, ਕੱਲ੍ਹ ਦਾ ਕੁਛ ਨਹੀਂ ਨਾ ਖਾਧਾ ਤੇ ਅਸੀਂ ਇੱਕ ਘੰਟਾ ਬੈਠ ਕੇ ਮੈਂ ਚੱਲਿਆ ਜੀ ਚਾਹ ਪੀਣ, ਮੈਂ ਚੱਲਿਆ ਪ੍ਰਸ਼ਾਦੇ ਕੰਨੀ ਨੂੰ, ਯਾਰ ਕੁਛ ਨਹੀਂ ਹੁੰਦਾ। ਤਾਂ ਇੱਥੇ ਲਗਾਤਾਰ ਰਹਿਣਾ ਤੁਸੀਂ। ਫੋਰਸ ਕਿੰਨੀ ਆਊਗੀ, ਫੋਰਸ ਕਿੰਨੀ ਆ ਜੇ, ਚੱਕੂ ਤਾਂ ਸੁਖਜੀਤ ਨੂੰ ਹੀ, ਗੱਡੀਆਂ ਨਹੀਂ ਚੱਕ ਰਹੀਆਂ। ਤਾਂ ਇਸ ਕਰਕੇ ਮੈਂ ਫੇਰ ਖਾਸ ਕਰਕੇ ਇਹਨਾਂ ਦੋਨਾਂ ਆਗੂਆਂ ਵੱਲੋਂ, ਦੋਨੇ ਫੋਰਮਾਂ ਵੱਲੋਂ ਅਪੀਲ ਕਰਦਾ ਕਿ ਜਾਬਤੇ 'ਚ ਰਹਿ ਕੇ ਜਿੱਤਾਂਗੇ, ਹਰਕਤ 'ਚ ਰਹਿ ਕੇ ਨਹੀਂ ਜਿੱਤਾਂਗੇ। ਗੱਲ ਕੌੜੀ ਲੱਗਦੀ ਹੈ ਜਦੋਂ ਸ਼ਾਂਤਮਈ ਵਾਲੀ ਗੱਲ ਕਹਿੰਦੇ ਆ, ਗੱਲ ਔਖੀ ਲੱਗਦੀ ਹੈ ਕਿ ਇੱਕ ਪਾਸੋਂ ਕੁੱਟ ਰਹੇ ਨੇ, ਚੱਕ ਰਹੇ ਨੇ, ਮਾਰ ਰਹੇ ਨੇ, ਤੁਸੀਂ ਫੇਰ ਅਪੀਲ ਕਰਦੇ ਹੋ। ਭਰਾਵੋ, ਹਮੇਸ਼ਾ ਲੜਨ ਵਾਲੇ ਲੋਕ ਸਰਕਾਰ ਦਾ ਸਬਰ ਜ਼ਬਰ ਜਈ ਸਹਿੰਦੇ ਹੁੰਦੇ ਆ ਤੇ ਅਪੀਲਾਂ ਕਰਦੇ ਹੁੰਦੇ ਆ ਲੋਕਾਂ ਨੂੰ ਕਿ ਸ਼ਾਂਤਮਈ ਰਹਿ ਕੇ ਜਿੱਤਾਂਗੇ, ਆਪਾਂ ਮਸਲੇ ਜਿੱਤਣੇ ਆ। ਤਾਂ ਲੋਕਾਂ ਦਾ, ਸਰਕਾਰਾਂ ਦਾ ਇਹ ਪੱਖ ਹੁੰਦਾ ਕਿ ਇਹਨਾਂ ਨੂੰ ਭੜਕਾ ਕੇ, ਇਹਨਾਂ ਨੂੰ ਜੋਸ਼ 'ਚ ਲਿਆ ਕੇ, ਇਹਨਾਂ ਤੋਂ ਗੜਬੜ ਕਰਾ ਕੇ, ਮੰਨ ਲਓ ਦੋ ਗੱਡੀਆਂ ਫੁੱਟ ਜਾਂਦੀਆਂ ਨੇ, ਸਾਰੇ ਮੋਰਚੇ ਦੇ ਉੱਤੇ ਲਾ ਦਿੰਦੇ ਨੇ। ਇਹੋ ਜਿਹੀ ਹਰਕਤ ਉਹ ਸਾਡੀਆਂ ਗੱਡੀਆਂ ਨੇ, ਸਾਡੇ ਟੈਕਸ ਨਾਲ ਬਣੀਆਂ ਹੋਈਆਂ ਨੇ, ਇਹਨਾਂ ਮੁਲਾਜ਼ਮਾਂ ਨੂੰ ਸਾਡੇ ਟੈਕਸਾਂ ਨਾਲ ਹੀ ਤਨਖਾਹ ਮਿਲਦੀ ਹੈ। ਅਸੀਂ ਸਾਡੀ ਪ੍ਰਾਪਰਟੀ ਹੈ ਪੂਰੇ ਭਾਰਤ ਦੀ, ਪ੍ਰਾਪਰਟੀ ਨੂੰ ਬਚਾਉਣਾ, ਪ੍ਰਾਪਰਟੀ ਨੂੰ ਰੱਖਣਾ ਸਾਡਾ ਫਰਜ਼ ਬਣਦਾ, ਇਹਨਾਂ ਦਾ ਨਹੀਂ ਬਣਦਾ। ਤਾਂ ਇਸ ਕਰਕੇ ਜਿਹੜੀ ਉਹਨਾਂ ਦਾ ਸੱਦਾ ਆਇਆ ਕਿ ਅਸੀਂ ਡੱਲੇਵਾਲ ਸਾਹਿਬ ਦੇ ਇਸ਼ੂ ਤੇ ਗੱਲਬਾਤ ਕਰਨਾ ਚਾਹੁੰਦੇ ਹਾਂ, ਆਪਾਂ ਗੱਲਬਾਤ ਕਰਨ ਚੱਲਾਂਗੇ। ਗੱਲ ਤੋਂ ਕੀ ਨਿਕਲਦਾ ਨਹੀਂ ਨਿਕਲਦਾ, ਫਿਰ ਮੈਂ ਜੇ ਉਹਨਾਂ ਦੇ ਜਿਹੜੇ ਕੱਲ ਸਵੇਰ ਤਿੰਨ ਵਜੇ ਮੈਨੂੰ ਬਹੁਤ ਨੌਜਵਾਨਾਂ ਨੇ ਕਿਹਾ ਜੀ ਮੇਰਾ ਮੋਬਾਈਲ ਡਿੱਗ ਪਿਆ, ਮੇਰਾ ਬਟੂਆ ਨਿਕਲ ਗਿਆ, ਮੇਰੇ ਆਹ ਸਮਾਨ ਨਿਕਲ ਗਿਆ, ਉਹ ਬਹੁਤ ਛੋਟਾ ਹੈ। ਆ ਸਾਡੇ ਦੋ ਕਿਸਾਨਾਂ ਦੇ ਮੋਬਾਈਲ ਨਿਕਲੇ, ਪੁਲਿਸ ਵਾਲਿਆਂ ਕੋਲੇ ਹੈ, ਬਟੂਆ ਲੈ ਗਏ, ਲੈ ਜਾਣਦੇ ਭਰਾਵੋ, ਸਾਡੇ ਵੀ ਮੋਬਾਈਲ ਲੈ ਜਾਣਦੇ, ਉਹ ਛੋਟੀਆਂ ਗੱਲਾਂ ਨੇ। ਹੁਣ ਇਹਨਾਂ ਤੋਂ ਇਹ ਮੰਗਾਂਗੇ ਕਿ ਸਾਡੇ ਮੋਬਾਈਲ ਦੇ ਦਿਓ, ਸਾਡੇ ਪੈਸੇ ਦੇ ਦਿਓ। ਡੱਲੇਵਾਲ ਸਾਹਿਬ ਦਾ ਮੋਬਾਈਲ ਇਹਨਾਂ ਨੇ ਜ਼ਬਤ ਕੀਤਾ ਸੀ ਪਟਿਆਲੇ, ਲੁਧਿਆਣੇ, ਇਹ ਮੰਗਾਂਗੇ ਲੈ ਜਾਣ ਦਿਓ ਜਿਹੜਾ ਕੁਛ ਲੈ ਕੇ ਆ ਬੈਠੇ ਲੋਕ। ਮੇਰੇ ਯਾਦ ਆ ਜਦੋਂ ਉੱਤਰ ਪ੍ਰਦੇਸ਼ ਦੇ ਵਿੱਚ ਮਹਿੰਦਰ ਸਿੰਘ ਟਿਕੈਤ ਦਾ ਮੋਰਚਾ ਚੱਲਦਾ ਸੀ, ਉੱਥੋਂ ਦੀ ਸਰਕਾਰ ਨੇ ਨੌ ਟਰੈਕ ਭੰਨਤੇ ਸੀ, ਨੌ ਟਰੈਕ ਭੰਨ ਕੇ ਨਦੀ ਦੀ ਸਿਰ ਤੇ ਸੀ, ਤੇ ਉਸ ਸਮੇਂ ਇੱਕ ਐਲਾਨ ਕੀਤਾ ਸੀ, ਕਹਿੰਦੇ ਟਰੈਕ ਨੌ ਕਿੰਨੇ ਦੇ ਨੇ? ਤੇਰਾਂ ਲੱਖ ਦੇ ਬਣੇ ਸੀ। ਲੋਕਾਂ ਨੇ ਕਹਿਤਾ ਸੀ ਰੁਪਈਆ ਰੁਪਈਆ ਕਰਕੇ ਤੇਰਾਂ ਲੱਖ ਦੇਵਾਂਗੇ, ਸਰਕਾਰ ਤੋਂ ਨਹੀਂ ਲੈਣਾ। ਭਰਾਵੋ, ਜੋ ਨੁਕਸਾਨ ਹੁੰਦਾ ਅਸੀਂ ਪੂਰਤੀ ਕਰਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।